ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਦਿਨ ਤੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਮੈਂ ਚੱਲਾ ਆ ਟਰੈਵਲ ਕਰਨ ਤੇ ਨਾਲ ਨਾਲ ਤੁਸੀਂ ਵੀ ਵੇਖੋਗੇ ਕਿੱਥੇ ਚੱਲੇ ਆ ਤੇ ਕਿਵੇਂ ਚੱਲੇ ਆ, ਨਾਲ ਨਾਲ ਤੁਹਾਨੂੰ ਵੀ ਦਿਖਾਵਾਂਗੇ। ਜੁੜੇ ਰਹੋ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਲਾਈਕ ਜ਼ਰੂਰ ਕਰਿਓ। ਤੇ ਵੱਧਦੇ ਹਾਂ ਇਸ ਸਫ਼ਰ ਵੱਲ, ਆਨੰਦ ਮਾਣਦੇ ਹਾਂ ਇਸ ਵੀਡੀਓ ਦਾ। ਚਲੋ
ਹਾਂਜੀ, ਤੇ ਕੱਲ੍ਹ ਮੈਂ ਆ ਗਿਆ ਸੀ ਇੱਥੇ ਬਠਿੰਡਾ ਤੇ ਅੰਮ੍ਰਿਤਸਰ ਤੋਂ ਬਠਿੰਡੇ ਅਸੀਂ ਕੱਲ੍ਹ ਇੱਥੇ ਆ ਗਏ ਸੀ, ਮੇਰੇ ਨਾਨਕੇ ਆ ਇੱਥੇ। ਤੇ ਹੁਣ ਅਸੀਂ ਚੱਲੇ ਹਾਂ ਡੇਰਾ ਰੋਮਿਆਣਾ ਸਾਹਿਬ ਗੁਰਦੁਆਰਾ, ਬਹੁਤ ਹੀ ਵੱਡਾ ਗੁਰਦੁਆਰਾ ਆ ਇੱਥੇ ਤੇ ਹਰ ਬੁੱਧਵਾਰ ਉੱਥੇ ਦੀਵਾਨ ਲੱਗਦਾ ਹੈ। ਚੱਲਦੇ ਆ, ਨਾਲੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਹਾਂ ਤੇ ਆਪ ਵੀ ਕਰਦੇ ਹਾਂ। ਤੇ ਬਣੇ ਰਹੋ ਵੀਡੀਓ ਦੇ ਨਾਲ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ ਤੇ ਨਵੇਂ ਨਵੇਂ ਵਲੋਗ ਆਉਂਦੇ ਰਹਿਣਗੇ ਹੁਣ। ਤੇ ਚੱਲਦੇ ਹਾਂ ਇਸ ਵੀਡੀਓ ਦੇ ਨਾਲ ਨਾਲ।
ਨਵਾਈਜ਼ ਉਹ ਕਰਦਾ।
ਇਹ ਆ ਬਾਬਾ ਧੰਨ ਧੰਨ ਮਹਾ ਹਰਨਾਮ ਸਿੰਘ ਜੀ ਦਾ ਟਿੱਲਾ ਸਾਹਿਬ ਆ ਇੱਥੇ, ਪਰ ਕਿਸੇ ਨੂੰ ਇਜਾਜ਼ਤ ਨਹੀਂ ਹੈਗੀ ਅੰਦਰ ਜਾਣ ਦੀ ਬਿਨਾਂ ਪੁੱਛੇ ਤੋਂ। ਇੱਥੇ ਵੀ ਆਵੇ ਲਿਖ ਕੇ ਲਾਇਆ, ਬਿਨਾਂ ਆਗਿਆ ਟਿੱਲਾ ਸਾਹਿਬ ਤੇ ਜਾਣਾ ਸਖਤ ਮਨਾ ਹੈ। ਲੋਕੀ ਤਾਂ ਇੱਥੋਂ ਹੀ ਦਰਸ਼ਨ ਕਰਦੇ ਆ, ਪਾਠ ਕਰਦੇ, ਜਿਨ੍ਹਾਂ ਸੰਗਤਾਂ ਨੇ ਮੁਰਾਦਾਂ ਮੰਗੀਆਂ ਹੁੰਦੀਆਂ। ਬਹੁਤ ਵੱਡਾ ਹੈ ਉਹ ਉੱਪਰ ਤੱਕ ਆ, ਪਰ ਇੱਥੇ ਕਿਸੇ ਨੂੰ ਜਾਣ ਦੀ ਹਜੇ ਤੱਕ ਇਜਾਜ਼ਤ ਨਹੀਂ ਹੈਗੀ। ਆਹ ਏ ਤਪਸਥਾਨ ਬਾਬਾ ਮਹਾ ਹਰਨਾਮ ਸਿੰਘ ਜੀ ਦਾ। ਪਹਿਲਾਂ ਅਸੀਂ ਉੱਥੇ ਖਲੋਤੇ ਸੀ ਉੱਪਰ, ਉੱਥੋਂ ਛੋਟ ਲਿਆ ਸੀ, ਹੁਣ ਆਹ ਥੱਲੋਂ ਆ ਕੇ ਦਿਖਾਉਣ ਦਰਸ਼ਨ ਕਰੋ। ਆਹ ਗੇਟ ਬੰਦ ਹੀ ਰਹਿੰਦਾ 24 ਘੰਟੇ, ਪਰ ਕਿਸੇ ਨੂੰ ਇਜਾਜ਼ਤ ਨਹੀਂ ਹੈਗੀ ਬਿਨਾਂ ਜਾਣ ਦੀ ਅੱਗੇ। ਉਹ ਅੱਗੇ ਉਹਨਾਂ ਨੇ ਲਿਖ ਕੇ ਵੀ ਲਾਇਆ ਉੱਥੇ। ਇੱਥੇ ਲੋਕਾਂ ਨੇ ਆਹ ਨਿੱਕੇ ਨਿੱਕੇ ਆ ਵੀ ਬੰਨੇ ਹੁੰਦੇ ਆ।
ਆਹ ਬੰਨੇ ਹੁੰਦੇ ਆ ਕਿ ਜਿਨ੍ਹਾਂ ਨੇ ਮੁਰਾਦਾਂ ਮੰਗੀਆਂ ਹੁੰਦੀਆਂ ਆਪਣੀਆਂ, ਉਹਨਾਂ ਵਾਸਤੇ ਬੰਨੇ ਰੱਖੇ ਹੁੰਦੇ ਆ। ਤੇ ਜਿਨ੍ਹਾਂ ਨੇ ਵੀ ਵਿਆਹ ਨਹੀਂ ਹੁੰਦਾ ਜਿਨ੍ਹਾਂ ਦਾ, ਜਾਂ ਪੜ੍ਹਾਈ ਲਿਖਾਈ ਦੇ ਵਿੱਚ, ਤੇ ਉਹਨਾਂ ਵਾਸਤੇ ਬੰਨੇ ਹੁੰਦੇ ਇੱਦਾਂ। ਇਹ ਬਾਬਿਆਂ ਨੇ ਇੱਥੇ ਖਰਗੋਸ਼ ਵੀ ਪਾਲੇ ਹੋਏ ਆ ਨਿੱਕੇ ਨਿੱਕੇ। ਹਾਂ, ਖੇਡੀ ਜਾਂਦੇ। ਇੱਕ ਉਹ ਬੈਠਾ, ਸੋਹਣੇ ਲੱਗਦੇ। ਇਹ ਬਾਬਿਆਂ ਨੇ ਇੱਥੇ ਸਾਰੇ ਪੰਛੀ ਰੱਖੇ ਹੋਏ ਆ ਨਾ, ਚਿੜੀਆਂ ਰੱਖੀਆਂ ਇੱਥੇ ਤਾਂ ਵੈਸੇ ਜ਼ਿਆਦਾਤਰ। ਹਾਂ, ਉਹ ਕਿਹੜਾ ਗੁਰਦੁਆਰਾ? ਅਸੀਂ ਸਰੋਵਰ ਵਾਲੀ ਸਾਈਡ ਤੇ ਇੱਥੇ ਵੀ ਬਾਬਾ ਨੇ ਆਪਣੇ ਖਰਗੋਸ਼ ਵਗੈਰਾ ਬਹੁਤ ਰੱਖੇ ਨਾ ਜਾਨਵਰ, ਜਿਵੇਂ ਖਰਗੋਸ਼ ਹੋ ਗਏ ਤੇ ਚਿੜੀਆਂ ਵਗੈਰਾ, ਬਤਖਾਂ ਵੀ ਰੱਖੀਆਂ, ਉਹ ਵੀ ਤੁਹਾਨੂੰ ਦਿਖਾਈਆਂ ਸੀ। ਤੇ ਜੇ ਗੱਲ ਕਰੀਏ ਇੱਥੋਂ ਦੇ ਇਤਿਹਾਸ ਦੀ, ਤੇ ਇੱਥੇ ਬਾਬਾ ਮਹਾ ਹਰਨਾਮ ਸਿੰਘ ਜੀ ਆਏ ਸੀ, ਉਹਨਾਂ ਦਾ ਤਪ ਸਥਾਨ ਵੀ ਇੱਥੇ ਬਣਿਆ ਹੋਇਆ ਵਾ। ਤੇ ਲੋਕਾਂ ਦਾ ਇੱਥੇ ਕਈਆਂ ਦਾ ਕਹਿਣਾ ਵਾ ਕਿ ਉਹਨਾਂ ਨੇ ਨਾ ਇੱਥੇ ਭਵਿੱਖਬਾਣੀ ਹੋਈ ਸੀ ਕੁਦਰਤ ਵੱਲੋਂ ਹੀ ਕਿ ਇੱਥੇ ਲੋਕੀ ਤੇ ਉਹ ਦੁਬਾਰਾ ਆਉਣਗੇ, ਉਹਨਾਂ ਦਾ ਪੁਨਰ ਜਨਮ ਹੋਊਗਾ, ਤੇ ਇਸ ਕਰਕੇ ਨਾ ਇਹ ਗੁਰਦੁਆਰਾ ਦੁਬਾਰਾ ਬਣਨ ਦਿਆ ਹੈ। ਤੇ ਇੱਥੇ ਹਰ ਬੁੱਧਵਾਰ ਮਤਲਬ ਕਿ ਦੀਵਾਨ ਲੱਗਦਾ ਹੈ ਲਾ ਲਓ, ਤੇ ਬਹੁਤ ਲੋਕ ਆਉਂਦੇ ਆ ਬੁੱਧਵਾਰ। ਅਸੀਂ ਵੀ ਅੱਜ ਹੀ ਆਏ ਹਾਂ ਬੁੱਧਵਾਰ, ਤੇ ਬਹੁਤ ਲੋਕ ਹੀ ਆਉਂਦੇ ਇੱਥੇ, ਦਰਸ਼ਨ ਮੇਲੇ ਕਰਦੇ ਆ। ਤੇ ਦੇਖੋ ਜੀ, ਉਹ ਗੁਰਦੁਆਰਾ ਬਹੁਤ ਤਗੜਾ ਗੁਰਦੁਆਰਾ ਬਣਾਉਂਦੇ ਆ। ਕਹਿੰਦੇ ਇੱਕ ਕਿਲ੍ਹੇ ਟਾਈਪ ਬਣਨਾ ਹੈ। ਉਹ ਜਿਹੜਾ ਸਭ ਤੋਂ ਉੱਚੀ ਇਮਾਰਤ ਦਿਖਣ ਦੀ ਆ, ਉਹ ਹੈਗੀ ਆਪਣੀ ਤਪ ਸਥਾਨ ਦੀ, ਉੱਧਰਲੀ ਸਾਈਡ Gurdwara Sahib ਆ। ਆਹ ਦੇਖੋ, ਇੱਥੇ ਇੱਕ ਗੱਲ ਹੋਰ, ਜਦੋਂ ਅਸੀਂ ਲੰਗਰ ਛਕਦੇ ਆ ਨਾ, ਉੱਥੇ ਭਾਂਡੇ ਵੀ ਆਪਣੇ ਇਹ ਰੇਤ ਨਾਲ ਧੋਂਦੇ ਆ, ਮਿੱਟੀ ਨਾਲ ਧੋਂਦੇ ਆ, ਤੇ ਪਾਣੀ ਦੀ ਵੀ ਬਹੁਤ ਬਚਤ ਹੁੰਦੀ ਹੈ ਇਸ ਨਾਲ। ਤੇ ਇੱਕ ਗੱਲ ਹੋਰ, ਇੱਥੇ ਨਾ ਨਾਲੇ ਮਾਇਆ ਦਾ ਪ੍ਰਸ਼ਾਦ, ਮਾਇਆ ਦਾ ਨਾ ਮੱਥਾ ਨਹੀਂ ਟੇਕਦੇ, ਪ੍ਰਸ਼ਾਦ ਚੜਾਉਂਦੇ ਆ, ਮਿਸ਼ਰੀ ਦਾ ਹੋ ਗਿਆ, ਕੋਈ ਕੜਾਹ ਪ੍ਰਸ਼ਾਦ ਹੋ ਗਿਆ, ਉੱਦਾਂ ਹੋਰ ਕੋਈ ਇੱਥੇ ਮਾਇਆ ਦਾ ਮੱਥਾ ਨਹੀਂ ਟੇਕਦੇ। ਹਾਂ, ਇੱਥੇ ਬੀਬੀਆਂ ਨਾਲ ਸਬਜ਼ੀ ਕੱਟਣ ਦੀਆਂ ਦੇ।
ਨਹੀਂ ਕੋਈ ਨਾ ਇਹ ਜਗ੍ਹਾ ਤਾਂ ਬਣਾਈ ਨਹੀਂ ਕੋਈ, ਇਹਨਾਂ ਨੇ ਲੰਗਰ ਹਾਲ ਹੀ ਬਣਾਤਾ ਇੱਥੇ।
ਅੱਛਾ, ਆਹ ਇੱਥੇ ਲਾਇਆ ਵੀ ਹੋਇਆ ਵਾ ਮਾਇਆ ਦਾ ਮੱਥਾ ਟੇਕਣਾ ਮਨਾ। ਇੱਥੇ ਕਹਿੰਦੇ ਇੱਥੇ ਇੱਕ ਨਾ ਗੁਰਦੁਆਰਾ, ਇਹ ਬਾਬਾ ਜੀ ਦੇ ਅੰਦਰ ਫੋਟੋ ਆ ਨਾ ਜਿਹੜੀ, ਤੇ ਇੱਥੇ ਆਹ ਜਿਹੜੇ ਬਾਬਾ ਜੀ ਸਾਹਮਣੇ, ਤੇ ਇਹਨਾਂ ਦਾ ਇੱਥੇ ਸੰਸਕਾਰ ਹੋਇਆ ਸੀ। ਤੇ ਆਹ ਜਿਹੜਾ ਹੈਗਾ ਵਾ ਆਪਣਾ ਮਾਡਲ ਆ, ਇਹਦੇ ਵਰਗਾ ਬਣਨਾ ਸਾਰਾ ਉਹ ਕਿਲ੍ਹਾ। ਆਹ ਜਿਹੜਾ ਬਾਬਾ ਜੀ ਦਾ ਕਿਲ੍ਹਾ ਬਣਾਉਂਦਾ ਨਾ, ਇਹ ਮਾਡਲ ਵਰਗਾ ਬਣਾਉਂਦਾ। ਤੇ
ਉਹ ਅੱਗੇ ਜਾ ਕੇ ਬਣਾਓ, ਵਿੱਚ ਦਰਖਤ ਆਈ ਜਾਂਦਾ।
ਆਹ ਇੱਕ ਲਿਖਿਆ ਬਾਬਾ ਜੀ ਦਾ ਨਾਮ, ਧੰਨ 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 ਗੁਰੂ ਨਾਨਕ ਤਪ ਅਸਥਾਨ, ਧੰਨ ਬਾਬਾ ਮਹਾ ਹਰਨਾਮ ਸਿੰਘ ਜੀ, ਡੇਰਾ ਬਾਬਾ ਰੋਮੀ ਵਾਲਾ, ਧੰਨ ਗੁਰੂ ਨਾਨਕ। ਇਹੀ ਆ ਤਪ ਸਥਾਨ। ਤੇ ਇੱਧਰ ਲੰਗਰ ਹਾਲ ਆ। ਇਹ ਲੰਗਰ ਹਾਲ ਆ ਤੇ ਇਹਦਾ ਇਹੋ ਜਿਹਾ ਕੁਛ ਬਾਹਰੋਂ ਬਣਿਆ। ਆ ਰੋਮਿਆਣਾ ਸਾਹਿਬ ਗੁਰਦੁਆਰਾ ਤੇ। ਹਾਂਜੀ, ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਪਸੰਦ ਆਈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਇੱਕ ਹੋਰ ਨਵੇਂ ਦਿਨ ਤੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।